ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ Sri Harkrishan Dhiyaiye Jis Dithe Sab Dukh Jaye। ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਸੰਗਤਾਂ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਨਾਲ ਗਾਇਨ ਕਰ ਸਕਦੀਆਂ ਹਨ, ਛੋਟੇ ਬੱਚੇ ਵੀ ਗਾਇਨ ਕਰ ਸਕਦੇ ਹਨ, ਸਿੱਖ ਸਕਦੇ ਹਨ। ਤੇ ਇਸ ਸ਼ਬਦ ਨਾਲ ਰਿਲੇਟਡ ਮੈਂ ਦੋ ਅਲੱਗ-ਅਲੱਗ ਧੁਨਾਂ ਤੇ ਇਸ ਸ਼ਬਦ ਨੂੰ ਪਹਿਲਾਂ ਆਲਰੇਡੀ ਆਪਣੇ ਚੈਨਲ ਤੇ ਪਾ ਚੁੱਕਿਆ ਹਾਂ। ਉਸ ਦਾ ਲਿੰਕ ਆਪ ਜੀ ਨੂੰ ਇਸ ਸ਼ਬਦ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਤੇ ਹੁਣ ਆਪਾਂ ਸਿੱਖਣ ਜਾ ਰਹੇ ਹਾਂ ਬਹੁਤ ਹੀ ਆਸਾਨ ਧੁਨ ਤੇ ਇਸ ਸ਼ਬਦ ਨੂੰ, ਤੇ ਸਥਾਈ ਹੈ Jis Dithe Sab Dukh Jaye. ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਬਿਲਕੁਲ ਵੀ ਤਾਰ ਸਪਤਕ ਵਿੱਚ ਨਹੀਂ ਹੈ ਅਤੇ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਆਪਾਂ ਤੀਜੇ ਕਾਲੇ ਨੂੰ ਸਾ ਮੰਨ ਕੇ ਗਾਇਨ ਕਰ ਸਕਦੇ ਹਾਂ। ਤੇ ਪਹਿਲਾਂ ਗਾਇਨ ਕਰਦੇ ਹਾਂ ਤਬਲੇ ਦੇ ਨਾਲ ਇੱਕ ਸਥਾਈ ਤੇ ਅੰਤਰਾ, ਕਿਉਂਕਿ ਸ਼ਬਦ ਬਹੁਤ ਆਸਾਨ ਹੈ, ਪੂਰਾ ਸ਼ਬਦ ਗਾਇਨ ਕਰਨ ਦੀ ਜ਼ਰੂਰਤ ਨਹੀਂ ਹੈ ਇੱਥੇ। ਤੇ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਗਾਇਨ ਕਰਾਂਗੇ, ਸਿੱਖਾਂਗੇ। ਇਸ ਤੋਂ ਬਾਅਦ Jis Dithe Sab Dukh Jaye, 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 Jis Dithe Sab Dukh Jaye। Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Sri Harkrishan Dhiyaiye। Jis Dithe Sab Dukh Jaye, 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 Jis Dithe Sab Dukh Jaye। ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ। Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। ਫਿਰ ਅੰਗਦ ਗੁਰ ਤੇ ਅਮਰਦਾਸ, ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, Jis Dithe Sab Dukh Jaye. ਰਾਮਦਾਸੈ ਹੋਈ ਸਹਾਇ, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। Sri Harkrishan Dhiyaiye, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਵਾਹਿਗੁਰੂ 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 ਵਾਹਿਗੁਰੂ। Sri Harkrishan Dhiyaiye, ਸ੍ਰੀ ਹਰਿਕ੍ਰਿਸ਼ਨ ਧਿਆਈਐ। Jis Dithe Sab Dukh Jaye, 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 Jis Dithe Sab Dukh Jaye। ਤੇ ਇਸ ਤਰੀਕੇ ਨਾਲ ਹੀ ਆਪਾਂ ਇਸ ਸ਼ਬਦ ਨੂੰ ਗਾਇਨ ਕਰ ਲੈਂਦੇ ਹਾਂ। ਤੇ ਹੁਣ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Jis Dithe Sab Dukh Jaye, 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 Jis Dithe Sab Dukh Jaye। Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Sri Harkrishan Dhiyaiye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। ਇਸੇ ਤਰੀਕੇ ਨਾਲ ਜਿਸ ਤਰ੍ਹਾਂ ਆਪਾਂ ਪਹਿਲਾ ਅੰਤਰਾ ਗਾਇਨ ਕੀਤਾ ਸੀ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਤੇ ਇਸ ਤੋਂ ਬਾਅਦ ਅਗਲਾ ਅੰਤਰਾ ਹੈ ਫਿਰ ਅੰਗਦ ਗੁਰ ਤੇ ਅਮਰਦਾਸ, ਉਸ ਨੂੰ ਗਾਇਨ ਕਰਦੇ ਹਾਂ ਅਤੇ ਸਿੱਖਦੇ ਹਾਂ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ ਗੁਰ, ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। Jis Dithe Sab Dukh Jaye, ਰਾਮਦਾਸੈ ਹੋਈ ਸਹਾਇ, Jis Dithe Sab Dukh Jaye. ਇਹ ਦੇਖਣਾ ਹੈ ਕਿ ਅੰਤਰਾ ਗਾਇਨ ਵੇਲੇ ਜਦੋਂ ਅੰਤਰਾ ਗਾਇਨ ਕਰਦੇ ਹਾਂ, ਉਸ ਤੋਂ ਬਾਅਦ ਜਿਹੜਾ ਸੈਕਿੰਡ ਸਟੈਪ ਆਉਂਦਾ ਹੈ, ਜੈਸੇ ਰਾਮਦਾਸੈ ਹੋਈ ਸਹਾਇ, ਤੇ ਇਸ ਦੇ ਨਾਲ ਹੀ ਆਪਾਂ ਸਥਾਈ ਦਾ ਸਟੈਪ ਜੋੜਨਾ ਹੈ, Jis Dithe Sab Dukh Jaye. ਫਿਰ ਲੇਕਿਨ ਗਾਣ ਦਾ ਅੰਦਾਜ਼ ਹੋਏਗਾ Jis Dithe Sab Dukh Jaye. ਜਦੋਂ ਸਥਾਈ ਵਜੋਂ ਇਸ ਸ਼ਬਦ ਨੂੰ, ਇਸ ਪੰਕਤੀ ਨੂੰ ਗਾਣਾ ਹੈ, ਤਾਂ ਫਿਰ Jis Dithe Sab Dukh Jaye, Jis Dithe Sab Dukh Jaye. ਇਸ ਤਰੀਕੇ ਨਾਲ ਅਗਲਾ ਅੰਤਰਾ ਜਾਣਾ ਹੈ। ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ, ਸਿਮਰੋ ਸ੍ਰੀ ਹਰਿ ਰਾਏ।
Jis Dithe Sab Dukh Jaye। ਤੇ ਜਦੋਂ ਆਪਾਂ ਸਥਾਈ ਨੂੰ ਅੰਤਰੇ ਵਜੋਂ ਜਿਸ ਤਰ੍ਹਾਂ ਲੈਣਾ ਹੈ, Sri Harkrishan Dhiyaiye, Sri Harkrishan Dhiyaiye, ਇਸ ਦੇ ਨਾਲ ਜਾਂ ਹੋਰ ਅੰਤਰਿਆਂ ਵਿੱਚ ਵੀ ਵਾਹਿਗੁਰੂ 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 ਵਾਹਿਗੁਰੂ। Sri Harkrishan Dhiyaiye, Sri Harkrishan Dhiyaiye, Jis Dithe Sab Dukh Jaye, Jis Dithe Sab Dukh Jaye। ਆਖਰੀ ਅੰਤਰਾ ਕਿਵੇਂ ਲੈਣਾ ਹੈ, ਇਸ ਨੂੰ ਧਿਆਨ ਨਾਲ ਦੇਖਣਾ ਹੈ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਇ। ਘਰ ਨੌ ਨਿਧ ਆਵੈ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ। Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye, Jis Dithe Sab Dukh Jaye। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ।